YouTube channel KUDRAT DE VARDAN, Facebook page Harcharan Singh Gilzian ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਸਾਡੇ ਘਰਾਂ 'ਚ ਆਮ ਹੀ ਵਰਤੀ ਜਾਣ ਵਾਲੀ ਔਸ਼ਧੀ ਸੌਂਫ ਦੀ। ਸੌਂਫ ਦੀ ਗੱਲ ਆਪਾਂ ਔਸ਼ਧੀ ਗੁਣਾਂ ਦੀ ਗੱਲ ਕਰਨੀ ਹੈ। ਵੈਸੇ ਇਹਨੂੰ ਆਪਾਂ ਜਿਹੜਾ ਹੈਗਾ ਆਪਣੇ ਘਰਾਂ ਦੇ ਵਿੱਚ ਅਕਸਰ ਹੀ ਵਰਤਦੇ ਹਾਂ, ਦੁੱਧ ਦੇ ਵਿੱਚ ਉਬਾਲ ਕੇ ਪੀਂਦੇ ਹਾਂ, ਚਾਹ ਦੇ ਵਿੱਚ ਉਬਾਲ ਕੇ ਪੀਂਦੇ ਹਾਂ, ਜਾਂ ਜਿਹੜੀਆਂ ਸਾਡੀਆਂ ਕੋਈ ਟ੍ਰੈਡੀਸ਼ਨਲ ਡਿਸ਼ਿਜ਼ ਨੇ ਜਿਹਦੇ 'ਚ ਮੱਠੀਆਂ ਹੋ ਗਈਆਂ ਬਣਾਉਣੀਆਂ, ਮਿੱਠੀਆਂ ਰੋਟੀਆਂ ਹੋ ਗਈਆਂ, ਤਾਂ ਉਹਨਾਂ ਦੇ ਵਿੱਚ ਅਸੀਂ ਇਹਦੀ ਵਰਤੋਂ ਕਰਦੇ ਹਾਂ। ਉਹਦੇ 'ਚ ਵਰਤੋਂ ਅਸੀਂ ਕਰਦੇ ਹਾਂ ਇਹਦੀ ਉਹਨਾਂ ਦੇ ਟੇਸਟ ਨੂੰ ਬਣਾਉਣ ਵਾਸਤੇ। ਇਹਦਾ ਇੱਕ ਵੱਖਰਾ ਜਿਹਾ ਆਪਣਾ ਹੀ ਇੱਕ ਟੇਸਟ ਆ, ਵੱਖਰੀ ਜਿਹੀ ਆਪਣੀ ਹੀ ਇਹਦੀ ਇੱਕ ਖੁਸ਼ਬੂ ਹੈ। ਤਾਂ ਜੇ ਆਪਾਂ ਇਹਦੀ ਔਸ਼ਧੀ ਗੁਣਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ 'ਚ ਕਾਫੀ ਸਾਰੇ ਗੁਣ ਨੇ। ਇਹਨੂੰ ਪਾਚਨਕਾਰੀ ਮੰਨਿਆ ਗਿਆ, ਭੁੱਖ ਘੱਟ ਲੱਗਦੀ ਹੈ, ਜਿਨ੍ਹਾਂ ਨੂੰ ਟਾਈਮ ਸਿਰ ਭੁੱਖ ਨਹੀਂ ਲੱਗਦੀ ਤਾਂ ਖਾਣਾ ਠੀਕ ਨਾਲ ਹਜਮ ਨਹੀਂ ਹੁੰਦਾ, ਭੁੱਖ ਨੂੰ ਠੀਕ ਕਰਦੀ ਹੈ, ਖਾਣਾ ਠੀਕ ਨਾਲ ਹਜਮ ਹੋ ਜਾਂਦਾ ਹੈ, ਲੀਵਰ ਨੂੰ ਸਾਡੇ ਮਜ਼ਬੂਤ ਕਰਦੀ ਹੈ, ਅਨਿੰਦਰਾ ਰੋਗ ਤੋਂ ਸਾਨੂੰ ਇਹ ਤਣਾਅ ਤੋਂ ਬਚਾਉਂਦੀ ਹੈ, ਸ਼ੂਗਰ ਲੈਵਲ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੀ ਹੈ, ਕੋਲੈਸਟਰੋਲ ਨੂੰ ਘਟਾਉਂਦੀ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਸਾਨੂੰ ਇਹ ਬਚਾਉਂਦੀ ਹੈ। ਹੋਰ ਵੀ ਇਹ 'ਚ ਕਾਫੀ ਗੁਣ ਨੇ, ਪਰ ਆਪਾਂ ਇਹ ਅੱਜ ਕੁਝ ਗੁਣਾਂ ਦੀ ਗੱਲ ਕੀਤੀ ਹੈ। ਤਾਂ ਇਹਦੀ ਜਿਹੜੀ ਵਰਤੋਂ ਹੈ, ਜੇ ਆਪਾਂ ਇਹਨੂੰ ਔਸ਼ਧੀ ਰੂਪ ਦੇ ਵਿੱਚ ਵਰਤਦੇ ਹਾਂ, ਸਾਡੇ ਘਰੇ ਪਈ ਆ, ਅਕਸਰ ਵੈਸੇ ਇੱਕ ਆਦਤ ਹੈ ਸਾਡੀ ਕਿ ਖਾਣਾ ਖਾਣ ਤੋਂ ਬਾਅਦ ਅਸੀਂ ਸੌਂਫ ਆ ਜਿਹੜੀ ਉਹ ਖਾਂਦੇ ਹਾਂ, ਪਰ ਉਹਨੂੰ ਅਸੀਂ ਇੱਕ ਸਵੀਟ ਡਿਸ਼ ਬਣਾ ਲਿਆ, ਉਹਦੇ ਵਿੱਚ ਚੀਨੀ ਮਿਲਾ ਲੈਂਦੇ ਹਾਂ, ਉਹਦੇ 'ਚ ਹੋਰ ਚੀਜ਼ਾਂ ਮਿਲਾ ਲੈਂਦੇ ਹਾਂ। ਤਾਂ ਚੀਨੀ ਦੀ ਜਗ੍ਹਾ 'ਤੇ ਜੇ ਅਸੀਂ ਸ਼ਾਮ ਨੂੰ ਇਹਦੀ ਵਰਤੋਂ ਕਰਦੇ ਹਾਂ ਤਾਂ ਜਿਹੜੀ ਸ਼ੱਕਰ ਆਪਣੀ ਜਿਹਨੂੰ ਜਾਗਰੀ ਪਾਊਡਰ ਕਹਿੰਦੇ ਹਾਂ ਅਸੀਂ, ਸ਼ੱਕਰ ਦੀ ਵਰਤੋਂ ਕੀਤੀ ਜਾਵੇ, ਜਾਂ ਇਹਨੂੰ ਮਤਲਬ ਜਿਹੜਾ ਹੈਗਾ ਅਸੀਂ ਰੱਖ ਲੈਂਦੇ ਹਾਂ ਦੋ ਤਿੰਨ ਹੋਰ ਆਈਟਮਾਂ ਮਿਲਾ ਕੇ, ਜੇ ਅਸੀਂ ਇਹਨੂੰ ਜਿਹੜਾ ਹੈਗਾ ਮਾਊਥ ਫਰੈਸ਼ਨਰ ਦੇ ਰੂਪ 'ਚ ਵਰਤਣਾ ਚਾਹੁੰਦੇ ਹਾਂ ਖਾਣੇ ਤੋਂ ਬਾਅਦ, ਤਾਂ ਇਹਦੇ ਵਿੱਚ ਸੌਂਫ ਹੈ, ਅਜਵਾਇਣ ਹੈ, ਕਾਲੀ ਮਿਰਚ ਹੈ, ਇਲਾਇਚੀ ਹੈ, ਉਹ ਮਿਲਾ ਕੇ ਜੇ ਅਸੀਂ ਜਿਹੜਾ ਹੈਗਾ ਰੱਖਦੇ ਹਾਂ, ਖਾਣਾ ਖਾਣ ਤੋਂ ਬਾਅਦ ਲੈਂਦੇ, ਤਾਂ ਇਹਦਾ ਗੁਣ ਹੈ ਜਿਹੜਾ ਉਹ ਵੱਖਰਾ ਹੋਵੇਗਾ। ਜਾਂ ਅਸੀਂ ਇਹਨੂੰ ਮਤਲਬ ਕਾੜ੍ਹੇ ਦੇ ਰੂਪ 'ਚ ਲੈ ਲੈਂਦੇ ਹਾਂ, ਇੱਕ ਗ੍ਰਾਮ ਸੌਂਫ ਦਾ ਪਾਊਡਰ ਪਾਣੀ ਦੇ ਅੱਧੇ ਕੁ ਪੌਣੇ ਇੱਕ ਗਲਾਸ ਦੇ ਵਿੱਚ ਉਬਾਲ ਕੇ ਅਤੇ ਉਹਨੂੰ ਦੋ ਕੁ ਉਬਾਲੇ ਦਬਾ ਕੇ ਉਹਨੂੰ ਰੱਖ ਲਓ, ਗੁਣਗੁਣਾ ਜਿਹਾ ਪਾਣੀ ਹੈ ਜਿਹੜਾ ਉਹ ਅਸੀਂ ਸੁਬਾਹ ਲੈਂਦੇ ਹਾਂ, ਸ਼ਾਮ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਲੈਂਦੇ, ਤਾਂ ਤੁਸੀਂ ਦੇਖੋਗੇ ਜਿਹੜੀਆਂ ਸਾਡੀਆਂ ਬਿਮਾਰੀਆਂ ਨੇ, ਪੰਜ ਸੱਤ ਬਿਮਾਰੀਆਂ ਦੇ ਆਪਾਂ ਨਾਂ ਲਏ ਆ, ਸਾਡੇ ਪੇਟ ਦੇ ਰੋਗ ਨੇ, ਸਾਡੇ ਲੀਵਰ ਦੀ ਸਫਾਈ ਦਾ ਕੰਮ ਕਰਦੀ ਹੈ ਅਤੇ ਕੋਲੈਸਟਰੋਲ ਨੂੰ ਘਟਾਉਂਦੀ ਹੈ, ਹੋਰ ਇਹ ਸਾਰੇ ਜਿਹੜੇ ਇਹਦੇ ਗੁਣ ਨੇ ਉਹ ਸਾਨੂੰ ਮਿਲਣਗੇ। ਇਹਨਾਂ ਬਿਮਾਰੀਆਂ ਤੋਂ ਸਾਨੂੰ ਇਹ ਨਿਜਾਤ ਦਵਾਵੇਗੀ। ਸੋ ਹਰ ਘਰ ਦੇ ਵਿੱਚ ਆਸਾਨੀ ਦੇ ਨਾਲ ਅਸੀਂ ਇਹਨੂੰ ਵਰਤ ਸਕਦੇ ਹਾਂ, ਸਾਨੂੰ ਕਿਤੇ ਜਾਣ ਦੀ ਜ਼ਰੂਰਤ ਵੀ ਨਹੀਂ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਐਂਡ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਹੈਗੀ ਇਨਫੋਰਮੇਸ਼ਨ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਮਿਲਦੇ ਹਾਂ ਅਗਲੀ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। Thank you.